ਸਰ, ਅੱਜ ਫਿਰੋਜ਼ਪੁਰ ਦੇ ਵਿੱਚ ਕਾਊਂਟਰ ਇੰਟੈਲੀਜੈਂਸ ਵੱਲੋਂ ਆਰਡੀਐਕਸ ਬਰਾਮਦ ਕੀਤਾ ਗਿਆ, ਦੋ ਆਤੰਕਵਾਦੀ ਫੜੇ ਗਏ ਤੇ ਦੂਸਰੇ ਪਾਸੇ ਹੀ ਜਿਹੜਾ ਮੁੱਖ ਆਰੋਪੀ ਫੜਿਆ ਗਿਆ ਜਲੰਧਰ ਪੁਲਿਸ, ਜਿਹੜਾ ਕੱਲ ਡੀਜੀਪੀ ਸਾਹਿਬ ਵੱਲੋਂ ਪੀਸੀ ਕੀਤੀ ਗਈ ਸੀ, ਉਹਦੀ ਨਿਸ਼ਾਨਦੇਹੀ ਤੇ ਵੀ ਅੱਜ ਵਿਸਫੋਟਕ ਸਮੱਗਰੀ ਬਰਾਮਦ ਹੋਈ ਹੈ, ਸੋਰਸਸ ਵੱਲੋਂ ਜਾਣਕਾਰੀ ਹੈ। ਹਜੇ ਪੁਲਿਸ ਅਧਿਕਾਰੀ ਕੋਈ ਪੁਸ਼ਟੀ ਨਹੀਂ ਕਰ ਰਹੇ। ਤੁਹਾਨੂੰ ਕੀ ਲੱਗਦਾ ਹੈ?
ਅੱਛਾ ਹੈ। ਦੇਖੋ, ਜਿਹੜੀ ਕਨਸਪੀਰੇਸੀ ਹੈਗੀ ਹੈ ਕਿ ਟੈਰਰਿਜ਼ਮ ਦੀ, ਉਹ ਐਕਸਪੋਜ਼ ਹੋਈ ਹੈਗੀ ਹੈ ਤੇ ਉਹ ਜਿਹੜਾ ਸੈਦੁਲ ਅਮੀਨ ਹੈ, ਜਿਹੜਾ ਐਗਜ਼ੀਕਿਊਟਰ ਹੈਗਾ, ਉਹ ਪਕੜ ਲਿਆ ਪੁਲਿਸ ਨੇ।
ਹੂੰ
ਉਹਦੀ ਨਿਸ਼ਾਨਦੇਹੀ ਤੇ ਵੀ ਜੋ ਪਤਾ ਲੱਗਾ, ਹਲੇ ਡਾਇਰੈਕਟਲੀ ਪੁਲਿਸ ਕੋਲ ਤਾਂ ਨਹੀਂ ਆਇਆ, ਲੇਕਿਨ ਜਿਹੜੀਆਂ ਗੱਲਾਂ ਮੀਡੀਆ 'ਚ ਵੀ ਆ ਰਹੀਆਂ ਕਿ ਵੀ ਉਹ ਉਹਦੇ ਉਹਦੇ ਦੁਆਰਾ ਵੀ ਰਿਕਵਰੀ ਹੋਈ ਹੈ, ਕੋਈ ਸ਼ੇਖਾ ਵਿਲੇਜ ਹੈ ਉੱਥੇ ਹੋਈ ਹੈ, ਕਪੂਰਥਲੇ ਹੋਈ ਹੈ।
ਹੂੰ। ਹੂੰ।
ਸੋ ਜਿਹੜੀ ਹੈਗੀ ਹੈ ਕਿ ਹਾਲੇ ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਸਾਰੀ ਜਿਹੜੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਨਸਪਾਇਰੇਸੀ ਦੇ ਵਿੱਚ ਕੌਣ-ਕੌਣ ਸ਼ਾਮਿਲ ਹੈਗਾ।
ਹੂੰ।
ਉਹ ਸਾਰੀਆਂ ਗੱਲਾਂ ਹੁਣ ਸਾਹਮਣੇ ਆਉਣਗੀਆਂ।
ਜਿਸ ਆਰੋਪੀ ਨੇ ਤੁਹਾਡੇ ਘਰ ਅਟੈਕ ਕੀਤਾ ਸੀਗਾ, ਉਸ ਦੇ ਬਾਅਦ ਇੱਕ ਬਹੁਤ ਵੱਡੀ ਮਤਲਬ ਮਾਤਰਾ ਦੇ ਵਿੱਚ ਬਰਾਮਦਗੀ ਤੇ ਲੱਗ ਰਿਹਾ ਹੈ ਕਿ ਇੱਕ ਜਿਹੜਾ ਵੱਡਾ ਟਾਰਗੇਟ ਜਿਹੜਾ ਇਹ ਕਰਨਾ ਚਾਹੁੰਦੇ ਸੀ, ਜਿਹਨੂੰ ਹੁਣ ਅ, ਪੁਲਿਸ ਨੇ ਇਹਨਾਂ ਦਾ ਪਰਦਾਫਾਸ਼।
ਹੂੰ ਹਾਂ, ਅੱਛਾ ਹੈ ਵੀ ਪੁਲਿਸ ਚੌਕਸ ਹੋਈ ਹੈ ਹੁਣ ਔਰ ਉਹਦੇ ਨਾਲ ਕਾਫੀ ਜਿਹੜੇ ਟੈਰਰਿਜ਼ਮ ਦੀ ਕਨਸਪੀਰੇਸੀ ਹੈ ਉਹ ਐਕਸਪੋਜ਼ ਹੋਈ ਹੈ, ਕਿਉਂਕਿ ਹੁਣ ਪਤਾ ਲੱਗੇਗਾ ਕਿ ਇਹਦੇ ਵਿੱਚ ਕੌਣ-ਕੌਣ ਸ਼ਾਮਿਲ ਸ਼ਾਮਿਲ ਸੀਗਾ, ਇਹ 'ਚ ਕਿਹੜਾ ਕਿਹੜਾ ਕੋਈ ਗੈਂਗਸਟਰ ਹੈਗੇ ਆ, ਕਿਆ ਉਹਨਾਂ ਦੇ ਰੋਲ ਹੈ ਜਾਂ ਪਾਕਿਸਤਾਨ ਦਾ ਰੋਲ ਹੈ, ਕੀ ਹੈ, ਸਾਰੀਆਂ ਗੱਲਾਂ ਸਾਹਮਣੇ ਆ।
ਹੂੰ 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 ਲੇਕਿਨ ਕੱਲ੍ਹ ਤਾਂ ਜਿੱਦਾਂ ਡੀਜੀਪੀ ਸਾਹਿਬ ਨੇ ਸਿੱਧਾ ਹੀ ਕਿਹਾ, ਆਈਐਸਆਈ ਦਾ ਹੱਥ ਹੈ ਇਹਦੇ ਵਿੱਚ ਔਰ ਜਿਹੜੇ ਕੁਝ ਗੈਂਗਸਟਰ ਹੈ ਉਹਨਾਂ ਦਾ ਹੱਥ ਹੈਗਾ ਹੈ, ਕਿਉਂਕਿ ਇੱਕ ਵੱਡਾ ਜਿਹੜਾ ਪਲਾਨ ਇਹਨਾਂ ਨੇ ਕੀਤਾ ਸੀ।
ਦੇਖੋ, ਗੱਲ ਇਹ ਹੈਗਾ, ਪਾਕਿਸਤਾਨ ਤਾਂ ਸਾਡਾ ਪੜੋਸੀ ਦੇਸ਼ ਹੈ ਤੇ ਉਹਨੇ ਦੋਸਤੀ ਤਾਂ ਕਦੀ ਨਿਭਾਈ ਨਹੀਂ, ਦੁਸ਼ਮਣੀ ਉਹ ਪੂਰੀ ਨਿਭਾਉਂਦਾ।
ਹੂੰ
ਤੇ ਅਸੀਂ ਸਾਨੂੰ ਵੀ ਉਸੇ ਗੱਲ ਦਾ ਸੋਚਣਾ ਸੋਚ ਕੇ ਰੱਖਣਾ ਪਏਗਾ, ਮਾਰਜਨ ਰੱਖ ਕੇ ਕਿ ਵੀ ਇਹਦੇ ਕੋਲੋਂ ਚੰਗੀ ਗੱਲ ਤਾਂ ਐਕਸਪੈਕਟਡ ਨਹੀਂ ਹੈਗੀ, ਇਹ ਤਾਂ ਮਾੜੀ ਗੱਲ ਦੀ ਉਹਦਾ ਸਾਨੂੰ ਪ੍ਰੀਐਮਪਟਿਵ ਜਿਹੜੇ ਹੈ ਨਾ ਜੀ ਸਟੈਪਸ ਲੈਣੇ ਪੈਣਗੇ ਕਿ ਉਹਦੀ ਸਾਜ਼ਿਸ਼ ਜਿਹੜੀ ਹੈ ਨਾ ਸਫਲ ਨਾ ਹੋ ਸਕੇ।
ਹੂੰ ਹੂੰ ਪਰ ਸੈਂਟਰ ਗੌਰਮੈਂਟ ਪਾਕਿਸਤਾਨ ਨੂੰ ਲੈ ਕੇ ਕੀ ਸੋਚਦੀ ਹੈ ਕਿ ਪਾਕਿਸਤਾਨ ਦੇ ਜਿਹੜੇ ਮੰਤਰੀ ਨੇ ਉਹਨਾਂ ਨਾਲ ਇਸ ਨੂੰ ਲੈ ਕੇ ਗੱਲਬਾਤ ਕੀਤੀ ਜਾਏ?
ਦੇਖੋ, ਗੱਲਬਾਤ ਕਰੀ ਜਾਓ, ਬੈਕਡੋਰ ਚੈਨਲ ਚਲਾਈ ਜਾਓ, ਪਰ ਉਹ ਸੁਧਰ ਜਾਣਗੇ ਇੱਦਾਂ ਦੀ ਕੋਈ ਮਤਲਬ ਹੈਗਾ ਕਿ ਅਪੇਕਸ਼ਾ ਨਹੀਂ ਹੈ ਪਾਕਿਸਤਾਨ ਵੱਲੋਂ।
ਹੂੰ ਹੂੰ
ਸੁਧਾਰ ਹੋ ਜਾਊਗਾ। ਤੇ ਉਹ ਪਹਿਲਾਂ ਵੀ ਹੈਗਾ ਦੁਨੀਆ 'ਚ ਐਪੀ ਸੈਂਟਰ ਹੈ ਟੈਰਰਿਜ਼ਮ ਦਾ।
ਹੂੰ
ਤੇ ਹੁਣ ਤੁਸੀਂ ਦੇਖੋ ਕਿ ਵੀ ਉਹ ਜਿਹੜਾ ਸੀਗਾ ਟੈਰਰਿਸਟ ਇੱਥੋਂ ਹੀ ਲੱਭਾ ਸੀਗਾ, ਕੀ ਨਾਂ ਉਹਦਾ ਹੈ?
ਹੂੰ
ਨਹੀਂ, ਉਹ ਜਿਹੜਾ ਅਮਰੀਕਾ ਨੇ ਮਾਰਿਆ ਸੀਗਾ ਲੱਭ ਕੇ, ਹੈ ਲਾਦੇਨ। ਹਾਂ, ਉਹ ਜਿਹੜਾ ਹੈਗਾ ਇੱਥੋਂ ਹੀ ਲੱਭਿਆ ਸੀਗਾ ਸੈਫਟਾਬਾਦ ਚੋਂ।
ਹੂੰ।
ਤੇ ਇਸ ਲਈ ਹੈਗਾ ਕਿ ਭਾਈ ਐਪੀ ਸੈਂਟਰ ਆਫ ਟੈਰਰਿਜ਼ਮ ਹੈ, ਇਹ ਤੋਂ ਚੰਗੀ ਗੱਲ ਤਾਂ ਲੱਭਣੀ ਨਹੀਂ।
ਹੂੰ।
ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਇਸ ਨੂੰ ਲੈ ਕੇ ਕੋਈ ਐਕਸ਼ਨ ਲਓਗੇ?
ਦੇਖੋ, ਉਹਨਾਂ ਦੀ ਜ਼ਿੰਮੇਵਾਰੀ ਹੈ ਪੂਰੇ ਇੱਕ ਸੌ ਚਾਲੀ ਕਰੋੜ ਜਨਤਾ ਦੀ ਸੁਰੱਖਿਆ ਦੇ ਲਈ, ਤੇ ਗ੍ਰਹਿ ਮੰਤਰੀ ਹੈਗੇ ਆ ਤੇ ਉਹ ਤਾਂ ਚਿੰਤਿਤ ਤਾਂ ਹੁੰਦੇ ਹੀ ਆ ਔਰ ਆਪਣੇ ਪ੍ਰਯਾਸ ਤੋਂ ਉਹਨਾਂ ਦੇ ਚੱਲਦੇ ਰਹਿੰਦੇ ਹਮੇਸ਼ਾ।
ਕਿਵੇਂ ਦੇਖਦੇ ਹੋ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਇੰਟਰਵਿਊ ਦੌਰਾਨ ਇਹ ਬਿਆਨ ਦੇਣਾ ਕਿ ਪੰਜਾਹ ਬੰਬ ਜਿਹੜੇ ਪੰਜਾਬ 'ਚ ਆ ਗਏ ਨੇ, ਤੇ ਉਸ ਦੇ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਹਨਾਂ ਨੂੰ ਸਿੱਧਾ ਸਵਾਲ ਕੀਤਾ ਗਿਆ ਹੈ, ਜਾਣਕਾਰੀ ਮੰਗੀ ਗਈ ਹੈ, ਫਿਰ ਕਿਹਾ ਕਿ ਪੰਜਾਬ ਪੁਲਿਸ ਜਾਂ ਸਰਕਾਰ ਨੂੰ ਕਿਉਂ ਨਹੀਂ ਰਾਬਤਾ ਕੀਤਾ? ਔਰ ਦੂਸਰਾ ਉਹਨਾਂ ਨੇ ਇਹ ਵੀ ਕਿਹਾ ਅਗਰ ਇਹਨਾਂ ਨੂੰ ਇਹ ਚੀਜ਼ ਪਤਾ ਸੀਗੀ ਤੇ ਇਹ ਮੀਡੀਆ 'ਚ ਪੋਲੀਟੀਕਲ ਸਟੇਟਮੈਂਟ ਦੇਣ ਨੂੰ ਕਰ ਰਹੀ ਸੀ ਜਾਂ ਫਿਰ ਇਹ ਰਿਐਲਿਟੀ ਦੇ ਵਿੱਚ?
ਦੇਖੋ, ਗੱਲ ਹੈ ਕਿ ਪ੍ਰਤਾਪ ਸਿੰਘ ਬਾਜਵਾ ਜੀ, ਮੈਂ ਕਹਾਂਗਾ ਕਿ ਬੜੇ ਸੁਲਝੇ ਹੋਏ ਵਿਪਕਸ਼ ਦੇ ਨੇਤਾ ਹੈਗੇ ਆ, ਬੜਾ ਲੰਬਾ ਰਾਜਨੀਤਿਕ ਜੀਵਨ ਹੈ, ਐਮਪੀ ਵੀ ਰਹੇ ਹੈ, ਐਮਐਲਏ ਵੀ ਰਹੇ, ਮੰਤਰੀ ਵੀ ਰਹੇ ਹੈ। ਤਾਂ ਉਹਨਾਂ ਨੂੰ ਜਿਹੜਾ ਇਹ ਬਿਆਨ ਦਿੱਤਾ ਉਹਨਾਂ ਨੇ, ਜਾਂ ਤਾਂ ਕੋਈ ਬੇਸਿਸ ਹੋਏਗਾ, ਤੇ ਫਿਰ ਜੇ ਬੇਸਿਸ ਸੀਗਾ ਤੇ ਬਜਾਏ ਪੋਲੀਟੀਕਲ ਸਟੇਟਮੈਂਟ ਦੇਣ ਦੇ, ਮੀਡੀਆ ਦੁਆਰਾ ਗੱਲਬਾਤ ਕਰਨ ਦੇ, ਮੇਰੀ ਸਮਝ ਤਾਂ ਸੀ ਕਿ ਉਹਨਾਂ ਨੂੰ ਡਾਇਰੈਕਟ ਪੁਲਿਸ ਨਾਲ ਹੀ ਗੱਲ ਕਰਨੀ ਚਾਹੀਦੀ ਸੀ। ਤੇ ਆਪਾਂ ਨੂੰ ਜੇ ਇਨ ਕੇਸ ਪੋਲੀਟੀਕਲ ਸਟੇਟਮੈਂਟਸ ਹੈਗੀ ਹੈ ਤੇ ਫਿਰ ਮੇਰਾ ਖਿਆਲ ਹੈ ਵੀ ਉਹਨਾਂ ਨੂੰ ਇਹ ਵਾਜਬ ਨਹੀਂ ਲੱਗਦਾ ਸੀਗਾ ਮੇਰੇ ਹਿਸਾਬ ਨਾਲ।
ਹੂੰ ਮੁੱਖ ਮੰਤਰੀ ਦਾ ਕਹਿ ਰਹੇ ਕਿ ਉਹਨਾਂ ਦੇ ਤਾਂ ਸਿੱਧੇ ਸੰਬੰਧ ਪਾਕਿਸਤਾਨ ਨਾਲ ਵੀ ਹੈ, ਕਿ ਇਹਨਾਂ ਨੂੰ ਇੱਥੋਂ ਦੀ ਜਾਣਕਾਰੀ ਮਿਲੀ ਸੀ?
ਦੇਖੋ, ਇਹ ਤਾਂ ਹੁਣ ਮੁੱਖ ਮੰਤਰੀ ਹੈ ਸਰਦਾਰ ਭਗਵੰਤ ਸਿੰਘ ਮਾਨ ਹੁਣੀ, ਤੇ ਜਾਂ ਤਾਂ ਆਪਣੇ ਬਿਆਨ ਤੋਂ ਬਿਹਤਰ ਦੱਸ ਸਕਦੇ ਆ, ਤੇ ਜੇ ਉਹ ਵੀ ਪੋਲੀਟੀਕਲ ਸਟੇਟਮੈਂਟ ਦੇ ਰਹੇ ਆ, ਉਹਨਾਂ ਨੂੰ ਵੀ ਗੁਰੇਜ਼ ਕਰਨੀ ਚਾਹੀਦੀ ਹੈ।
ਹੂੰ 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 ਤੇ ਪ- ਕਿਉਂਕਿ ਪੰਜਾਬ ਪੁਲਿਸ ਇਸ ਸਟੇਟਮੈਂਟ ਨੂੰ ਲੈ ਕੇ ਜਿਹੜਾ ਜਾਂਚ ਸ਼ੁਰੂ ਕਰ ਲਈ ਹੈ, ਕੀ ਲੱਗਦਾ ਹੈਗਾ ਹੈ ਕਿ ਇਹ ਸਟੇਟਮੈਂਟ ਹੀ ਰਹੇਗੀ ਜਾਂ ਫਿਰ ਇਹ ਇੱਕ ਜਿਹੜੀ ਸਟੇਟਮੈਂਟ ਦਿੱਤੀ ਗਈ ਹੈ ਰਿਐਲਿਟੀ ਦੇ ਵਿੱਚ ਜਾਣਕਾਰੀ ਸਾਹਮਣੇ ਆਈ?
ਦੇਖੋ, ਫਿਰ ਜੇ ਪੁਲਿਸ ਜਾਂਚ ਕਰੀ, ਫਿਰ ਜਾਂਚ ਆਲਵੇ ਸਾਹਮਣੇ, ਫਿਰ ਪਤਾ ਲੱਗ ਜੂਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ।
ਕੁਝ ਕਹਿਣਾ ਚਾਹੋਗੇ ਪ੍ਰਤਾਪ ਸਿੰਘ ਬਾਜਵਾ ਨੂੰ?
ਨਹੀਂ, ਮੈਂ ਕਹਤਾ ਤੁਹਾਨੂੰ ਪਹਿਲਾਂ ਹੀ ਕਿਹਾ, ਇਸ ਬਾਰੇ ਗੱਲ ਕਿਹੜੀ ਕੀਤੀ ਹੈ। ਬਾਜਵਾ ਜੀ ਨੂੰ ਸੁਲਝੇ ਨੇਤਾ ਹੈ, ਐਸੀ ਨਹੀਂ ਗੱਲ, ਬਾਕੀ ਹੈ।
ਕਿਉਂਕਿ ਸੀਐਮ ਸਾਹਿਬ ਤਾਂ ਕਹਿ ਰਹੇ ਕਿ ਹੁਣ ਕਾਂਗਰਸ ਨੂੰ ਇਸ ਗੱਲ ਦਾ ਜਵਾਬ ਵੀ ਦੇਣਾ ਚਾਹੀਦਾ, ਕਾਂਗਰਸ ਪਾਰਟੀ ਨੂੰ ਵੀ।
ਹਾਂ, ਕਾਂਗਰਸ ਪਾਰਟੀ ਰਿਪਲਾਈ ਦੇ ਸਕਦੀ ਹੈ ਉਹਨਾਂ ਦੇ ਬਿਆਨ ਦਾ ਕਿ ਉਹ ਕਿਸ ਬੇਸਿਸ ਤੇ ਦਿੱਤਾ ਉਹਨਾਂ ਨੇ, ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਕਿਉਂਕਿ ਵਿਦਆਊਟ ਬੇਸਿਸ ਗੱਲ ਕਰਨੀ ਬਣਦੀ ਨਹੀਂ, ਔਰ ਵੈਸੇ ਤਾਂ ਸੁਲਝਿਆ ਨੇਤਾ ਹੈ, ਕੋਈ ਨਾ ਕੋਈ ਬੇਸਿਸ ਤਾਂ ਹੋਏਗਾ।
ਹੂੰ। ਹੂੰ।